ਜਥੇਬੰਦੀਆਂ ਬੁਲਾਈ ਉਹਨਾਂ ਨੇ, ਬੇਮਤਲਬ ਹੀ ਇਹ ਤੋਂ ਚਾਰ ਸੌ ਪੰਜ ਸੌ ਬੱਚਿਆਂ ਦੇ ਵਿਚਾਲੇ ਪੂਰਾ ਇਕੱਠ ਕਰਕੇ ਇਹ ਤੋਂ ਮਾਫੀ ਮੰਗਵਾਈ ਤੇ ਦੋ ਤਿੰਨ ਮਹੀਨੇ ਤੋਂ ਇਹ ਬਹੁਤ ਜ਼ਿਆਦਾ ਅਪਸੈਟ ਚੱਲ ਰਹੇ ਸੀਗੇ। ਔਰ ਸਾਡੀ ਤਾਂ ਮਤਲਬ ਸਾਡਾ ਤਾਂ ਗੁਨਾਹਗਾਰ ਹੀ ਉਹ ਨੇ ਸਾਨੂੰ ਵੀ ਐਡੀ ਵੱਡੀ ਜਥੇਬੰਦੀਆਂ ਦੇ ਬੰਦੇ ਤੁਸੀਂ ਪ੍ਰਧਾਨ ਹੋ ਗਏ।
ਕਿੰਨੇ ਜਣੇ ਨੇ ਜੀ ਉਹ?
ਉਹ ਚਾਰ ਪੰਜ ਤਾਂ ਸਟਾਫ ਵਾਲੇ ਨੇ ਜੀ, ਚਾਰ ਤਾਂ ਇੱਕ ਪ੍ਰਧਾਨ ਹੈ ਆਪਣਾ ਬਲਵੀਰ। ਬਸ ਸਟਾਫ ਦਾ ਹੀ ਸੀਗਾ ਜੀ ਇੱਥੇ ਆਪਣਾ ਬਖੋਰੇ ਕਲਾਂ ਜੀ, ਤੇ ਸਟਾਫ ਨਾਲ ਇਹਨਾਂ ਦੀ ਦੋ ਤਿੰਨ ਮਹੀਨੇ ਹੋ ਗਏ ਸਟਾਫ ਹੀ ਤੰਗ ਕਰ ਰਹੇ ਸੀ ਜੀ ਇਹਨਾਂ ਨੂੰ। ਜਥੇਬੰਦੀਆਂ ਬੁਲਾਈ ਉਹਨਾਂ ਨੇ, ਬੇਮਤਲਬ ਹੀ ਇਹ ਤੋਂ ਚਾਰ ਸੌ ਪੰਜ ਸੌ ਬੱਚਿਆਂ ਦੇ ਵਿਚਾਲੇ ਪੂਰਾ ਇਕੱਠ ਕਰਕੇ ਇਹ ਤੋਂ ਮਾਫੀ ਮੰਗਵਾਈ ਤੇ ਦੋ ਤਿੰਨ ਮਹੀਨੇ ਤੋਂ ਇਹ ਬਹੁਤ ਜ਼ਿਆਦਾ ਅਪਸੈਟ ਚੱਲ ਰਹੇ ਸੀਗੇ। ਔਰ ਸਾਡੀ ਤਾਂ ਮਤਲਬ ਸਾਡਾ ਤਾਂ ਗੁਨਾਹਗਾਰ ਹੀ ਉਹ ਨੇ ਸਾਨੂੰ ਵੀ ਐਡੀ ਵੱਡੀ ਜਥੇਬੰਦੀਆਂ ਦੇ ਬੰਦੇ ਤੁਸੀਂ ਪ੍ਰਧਾਨ ਹੋ ਗਏ।
ਕਿੰਨੇ ਜਣੇ ਨੇ ਜੀ ਉਹ?
ਉਹ ਚਾਰ ਪੰਜ ਤਾਂ ਸਟਾਫ ਵਾਲੇ ਨੇ ਜੀ, ਚਾਰ ਤਾਂ ਇੱਕ ਪ੍ਰਧਾਨ ਹੈ ਆਪਣਾ ਬਲਵੀਰ ਜਥੇਬੰਦੀਆਂ ਦਾ ਜੀ। ਉਹ ਲੈ ਕੇ ਆਇਆ ਉੱਥੇ ਸਕੂਲ 'ਚ, ਬਹੁਤ ਜ਼ਿਆਦਾ ਇਕੱਠ ਕੀਤਾ ਉਹਨਾਂ ਨੇ। ਉੱਥੇ ਇਕੱਠ ਦੇ ਵਿੱਚ ਮਾਫੀ ਮੰਗਵਾਈ ਬੱਚਿਆਂ ਦੇ ਸਾਹਮਣੇ, ਸਟਾਫ ਦੇ ਸਾਹਮਣੇ। ਇਹ ਆਪਣਾ ਫੀਲ ਕਰ ਗਏ ਤੇ ਉਹਨਾਂ ਦੇ ਕਾਰਨ ਹੀ ਇਹਨਾਂ ਨੂੰ ਆਤਮ ਹੱਤਿਆ ਕਰੀ ਹੈ।
ਪੁਲਿਸ ਨੇ ਕੋਈ ਕਾਰਵਾਈ ਕੀਤੀ ਹੈ ਹੁਣ ਤੱਕ?
ਕਾਰਵਾਈ ਮਤਲਬ ਪੁਲਿਸ ਦੀ ਚੱਲ ਰਹੀ ਹੈ ਜੀ, ਐਫ ਆਈ ਆਰ ਹੋ ਗਈ, ਉਹਨਾਂ ਦੇ ਨਾਂ ਦੇ ਰਜਿਸਟਰਡ ਹੋ ਗਈ। ਵੀਡੀਓ ਕਾਲ ਬਣਾ ਗਏ ਸੀ ਉਹ ਐਕਸਪਾਇਰ ਤੋਂ ਪਹਿਲਾਂ, ਤਾਂ ਉਹਨਾਂ ਨੇ ਨਾਂ ਰੱਖੇ ਰੱਖਤੇ ਸੀਗੇ ਉਹਨਾਂ ਦੇ ਸਾਰਿਆਂ ਦੇ।
ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਪੰਜਾਬ ਸਰਕਾਰ ਤੋਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਸਾਡੇ ਭਰਾ ਦੀ ਜਿਹੜੀ ਹੋਈ ਹੈ ਦੁਰਦਸ਼ਾ, ਉਹਨਾਂ ਦੇ ਕਾਰਨ ਹੀ ਹੋਈ ਹੈ ਔਰ ਉਹਨਾਂ ਤੇ ਕਾਰਵਾਈ ਕੀਤੀ ਜਾਵੇ।
ਸਰ ਕੁਛ
ਔਰ ਅਸੀਂ ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਸਰਕਾਰ ਅੱਗੇ ਜੀ ਵੀ ਉਹ ਜਲਦੀ ਤੋਂ ਜਲਦੀ ਅਰੈਸਟ ਹੋਣ। ਅਸ ਨਹੀਂ ਅਸੀਂ ਸੰਸਕਾਰ ਨਹੀਂ ਕਰਦੇ ਜਦ ਤੱਕ ਉਹ ਅਰੈਸਟ ਨਹੀਂ ਹੁੰਦੇ। ਅਸੀਂ ਤਾਂ ਸਰਕਾਰ ਅੱਗੇ ਇਹ ਬੇਨਤੀ ਕਰ ਰਹੇ ਹਾਂ ਬਸ।
ਸਰ, ਕੱਲ੍ਹ ਇੱਕ ਐਫ ਆਈ ਆਰ ਦਰਜ ਹੋਈ ਹੈ, ਕਿਸ ਸੰਬੰਧ 'ਚ ਹੋਈ?
ਇਹ ਧਰਮਵੀਰ ਸਿੰਘ ਜਿਹੜਾ ਟੀਚਰ ਹੈਗਾ ਸੀਗਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬਖੋਰਾ, ਜਿਹੜਾ ਬਤੌਰ ਪ੍ਰਿੰਸੀਪਲ ਵੀ ਉੱਥੇ ਕੰਮ ਕਰਦਾ ਸੀ। ਇਹਦੀ ਕੱਲ੍ਹ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਵੀ ਇਹ ਪੁਆਇਜ਼ਨ ਲੈਣ ਕਰਕੇ ਸੰਜੀਵਨੀ ਹਸਪੀਟਲ ਧੋਣੇ ਹੈਗਾ। ਜਿਹੜੇ ਸਾਡੀ ਪੁਲਿਸ ਪਾਰਟੀ ਉੱਥੇ ਗਈ ਤਾਂ ਇਹਦਾ ਬਿਆਨ ਰਿਕਾਰਡ ਕੀਤਾ ਤੇ ਉਸ ਤੋਂ ਬਾਅਦ ਇਹਨੇ ਵੀਡੀਓ ਵੀ ਇੱਕ ਵਾਇਰਲ ਕੀਤੀ ਸੀ ਵੀ ਮੈਂ ਹਰਭਗਵਾਨ ਸਿੰਘ, ਸਤਵੰਤ ਸਿੰਘ ਆਲਮਪੁਰ, ਮੇਘਰਾਜ, ਵਿਨੋਦ ਕੁਮਾਰ ਤੇ ਇੱਕ ਬਲਬੀਰ ਸਿੰਘ ਹੈਗਾ ਇਹਨਾਂ ਦਾ ਪ੍ਰਧਾਨ ਆ ਡੀ ਟੀ ਐਫ ਦਾ, ਜਿਹੜੇ ਬਾਕੀ ਵੀ ਬੰਦੇ ਟੀਚਰ ਨੇ, ਵੀ ਇਹ ਮੈਨੂੰ ਤੰਗ ਪਰੇਸ਼ਾਨ ਕਰਦੇ ਸੀ ਤੇ ਮੇਰੇ ਤੇ ਦਬਾਅ ਪਾਉਂਦੇ ਸੀ ਵੀ ਜਿਹੜਾ ਮੈਂ ਇਹਨਾਂ ਤੋਂ ਦੁਖੀ ਹੋ ਕੇ ਇਹ ਆਤਮ ਹੱਤਿਆ ਕਰ ਰਿਹਾ। ਜਿਸ ਤੋਂ ਬਾਅਦ ਇਹਦੀ ਡੈਥ ਹੋ ਗਈ। ਫਿਰ ਇਹਦੀ ਘਰਵਾਲੀ ਰਣਜੀਤ ਕੌਰ ਦੇ ਬਿਆਨ ਤੇ ਅਸੀਂ F I R number ਇਕਹੱਤਰ ਅੰਡਰ ਸੈਕਸ਼ਨ ਇੱਕ ਸੌ ਅੱਠ ਬੀ ਐਨ ਐਸ ਥਾਣਾ ਮੂਨਕ ਦਰਜ ਰਜਿਸਟਰ ਕੀਤੀ ਹੈਗੀ ਹੈ। ਇਹਦਾ ਪੋਸਟਮਾਰਟਮ ਕਰਾਤਾ ਹੈਗਾ ਤੇ ਦੋਸ਼ੀਆਂ ਤੇ ਅਸੀਂ ਲਗਾਤਾਰ ਰੇਡ ਕਰ ਰਹੇ ਹਾਂ। ਇਹਨਾਂ ਨੂੰ ਜਲਦੀ ਅਰੈਸਟ ਕਰਕੇ ਤੇ ਇਹਨਾਂ ਦਾ ਚਲਾਨ ਪੇਸ਼ ਅਦਾਲਤ ਕਰਾਂਗੇ।
ਸਰ, ਕੱਲ੍ਹ ਇੱਕ ਐਫ ਆਈ ਆਰ ਦਰਜ ਹੋਈ ਹੈ, ਕਿਸ ਸੰਬੰਧ 'ਚ ਹੋਈ?
ਇਹ ਧਰਮਵੀਰ ਸਿੰਘ ਜਿਹੜਾ ਟੀਚਰ ਹੈਗਾ ਸੀਗਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬਖੋਰਾ, ਜਿਹੜਾ ਬਤੌਰ ਪ੍ਰਿੰਸੀਪਲ ਵੀ ਉੱਥੇ ਕੰਮ ਕਰਦਾ ਸੀ। ਇਹਦੀ ਕੱਲ੍ਹ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਵੀ ਇਹ ਪੁਆਇਜ਼ਨ ਲੈਣ ਕਰਕੇ ਸੰਜੀਵਨੀ ਹਸਪੀਟਲ ਧੋਣੇ ਹੈਗਾ, ਜਿਹੜੇ ਸਾਡੀ ਪੁਲਿਸ ਪਾਰਟੀ ਉੱਥੇ ਗਈ ਤਾਂ ਇਹਦਾ ਬਿਆਨ ਰਿਕਾਰਡ ਕੀਤਾ ਤੇ ਉਸ ਤੋਂ ਬਾਅਦ ਇਹਨੇ ਵੀਡੀਓ ਵੀ ਇੱਕ ਵਾਇਰਲ ਕੀਤੀ ਸੀ ਵੀ ਮੈਂ ਹਰਭਗਵਾਨ ਸਿੰਘ, ਸਤਵੰਤ ਸਿੰਘ ਆਲਮਪੁਰ, ਮੇਘਰਾਜ, ਵਿਨੋਦ ਕੁਮਾਰ ਤੇ ਇੱਕ ਬਲਬੀਰ ਸਿੰਘ ਹੈਗਾ ਇਹਨਾਂ ਦਾ ਪ੍ਰਧਾਨ ਆ ਡੀ ਟੀ ਐਫ ਦਾ, ਜਿਹੜੇ ਬਾਕੀ ਵੀ ਬੰਦੇ ਟੀਚਰ ਨੇ, ਵੀ ਇਹ ਮੈਨੂੰ ਤੰਗ ਪਰੇਸ਼ਾਨ ਕਰਦੇ ਸੀ ਤੇ ਮੇਰੇ ਤੇ ਦਬਾਅ ਪਾਉਂਦੇ ਸੀ ਵੀ ਜਿਹੜਾ ਮੈਂ ਇਹਨਾਂ ਤੋਂ ਦੁਖੀ ਹੋ ਕੇ ਇਹ ਆਤਮ ਹੱਤਿਆ ਕਰ ਰਿਹਾ। ਜਿਸ ਤੋਂ ਬਾਅਦ ਇਹਦੀ ਡੈਥ ਹੋ ਗਈ। ਫਿਰ ਇਹਦੀ ਘਰਵਾਲੀ ਰਣਜੀਤ ਕੌਰ ਦੇ ਬਿਆਨ ਤੇ ਅਸੀਂ ਐਫ ਆਈ ਆਰ ਨੰਬਰ ਇਕਹੱਤਰ ਅੰਡਰ ਸੈਕਸ਼ਨ ਇੱਕ ਸੌ ਅੱਠ ਬੀ ਐਨ ਐਸ ਥਾਣਾ ਮੂਨਕ ਦਰਜ ਰਜਿਸਟਰ ਕੀਤੀ ਹੈਗੀ ਹੈ। ਇਹਦਾ ਪੋਸਟਮਾਰਟਮ ਕਰਾਤਾ ਹੈਗਾ ਤੇ ਦੋਸ਼ੀਆਂ ਤੇ ਅਸੀਂ ਲਗਾਤਾਰ ਰੇਡ ਕਰ ਰਹੇ ਹਾਂ। ਇਹਨਾਂ ਨੂੰ ਜਲਦੀ ਅਰੈਸਟ ਕਰਕੇ ਤੇ ਇਹਨਾਂ ਦਾ ਚਲਾਨ ਪੇਸ਼ ਅਦਾਲਤ ਕਰਾਂਗੇ।